ਅ, ਦੇਖਣ ਵਿੱਚ ਆਇਆ ਹੈ ਕਿ ਸਾਡੇ ਜਿਹੜੇ ਪਿੰਡਾਂ ਦੇ ਵਿੱਚ ਲਿੰਕ ਰੋਡ ਜਾ ਰਹੀਆਂ ਨੇ, ਵੱਖ-ਵੱਖ ਡਿਪਾਰਟਮੈਂਟਸ ਜਿਹਨੂੰ ਮੇਨਟੇਨ ਕਰਦੇ ਨੇ, ਪੀਡਬਲਯੂਡੀ ਔਰ ਮੰਡੀ ਬੋਰਡ, ਜਦੋਂ ਸੜਕਾਂ ਬਣਾਉਂਦੇ ਆ ਤਾਂ ਨਾਲ ਕੱਚੇ ਬਰਮ ਵੀ ਛੱਡੇ ਜਾਂਦੇ ਨੇ, ਪਰ ਸਾਡੇ ਕਿਸਾਨ ਵੀਰ ਜਿਹੜੇ ਨੇ ਉਹ ਆਪਣੇ ਖੇਤ ਦੇ ਨਾਲ ਲੱਗਦੇ ਜਿਹੜੇ ਬਰਮ ਹੈ ਉਹਨਾਂ ਨੂੰ ਆਪਣੇ ਖੇਤਾਂ ਵਿੱਚ ਟਰੈਕਟਰ ਨਾਲ ਵਾਹ ਕੇ ਮਿਲਾ ਲੈਂਦੇ ਹਨ, ਜਿਸ ਕਰਕੇ ਜਿਹੜੀ ਸੜਕ ਦੀ ਚੌੜਾਈਆਂ ਉਹ ਘੱਟ ਜਾਂਦੀਆਂ ਨੇ ਔਰ ਸੜਕਾਂ ਜਿਹੜੀਆਂ ਡੈਮੇਜ ਹੁੰਦੀਆਂ ਨੇ। ਅ, ਨਾਲ ਦੇ ਨਾਲ ਹੀ ਐਕਸੀਡੈਂਟਸ ਜਿਹੜੇ ਨੇ ਉਹ ਵੱਧ ਜਾਂਦੇ, ਕਿਉਂਕਿ ਜਦੋਂ ਦੋ ਗੱਡੀਆਂ ਨਾਲ ਨਾਲ ਪਾਸ ਕਰਨ ਲੱਗਦੀਆਂ ਨੇ ਤਾਂ ਉਹਨਾਂ ਨੂੰ ਪੂਰੀ ਵਿਡਥ ਨਾ ਮਿਲਣ ਕਰਕੇ ਅ, ਗੱਡੀਆਂ ਮੌਕੇ 'ਤੇ ਐਕਸੀਡੈਂਟਸ ਦਾ ਸ਼ਿਕਾਰ ਹੁੰਦੀਆਂ ਨੇ, ਤਾਂ ਇਹਦੇ ਵਿੱਚ ਕੀਮਤੀ ਜਾਨਾਂ ਵੀ ਜਾਂਦੀਆਂ ਨੇ। ਸੋ ਮੈਂ ਸਾਰੇ ਹੀ ਕਿਸਾਨ ਵੀਰਾਂ ਨੂੰ ਅਪੀਲ ਕਰਦਾ ਕਿ ਅਸੀਂ ਆਪਣੇ ਖੇਤਾਂ ਦੇ ਨਾਲ ਜਿਹੜਾ ਬਰਮ ਦਾ ਪੋਰਸ਼ਨ ਹੈ ਉਹਨੂੰ ਰਿਸਟੋਰ ਕਰੀਏ, ਉਹਨੂੰ ਵਾਪਸ ਬਣਾਈਏ, ਔਰ ਕਿਉਂਕਿ ਹੁਣ ਫਸਲਾਂ ਜਿਹੜੀਆਂ ਉਹ ਕੱਟੀਆਂ ਜਾ ਚੁੱਕੀਆਂ, ਨਵੀਆਂ ਅਜੇ ਲੱਗ ਰਹੀਆਂ ਨੇ, ਸੋ ਇਹੋ ਟਾਈਮ ਹੈ ਕਿ ਅਸੀਂ ਆਪਣੇ ਜਿਹੜਾ ਨਾਲ ਖੇਤ ਦੇ ਨਾਲ ਲੱਗਦਾ ਜਿਹੜਾ ਬਰਮ ਦਾ ਪੋਰਸ਼ਨ ਹੈ ਉਹਨੂੰ ਪੂਰਾ ਕਰ ਦਈਏ।
ਵਧੀਆ ਵਾਲਾ ਵੀ ਆਉਂਦਾ ਅੱਸੀ ਨੱਬੇ ਹਜ਼ਾਰ ਵਾਲਾ, ਮੈਂ ਥੋੜ੍ਹਾ ਸਸਤੇ ਵਾਲਾ ਲਿਆ।
ਅ, ਇਸ ਸੰਬੰਧੀ ਅਸੀਂ ਧਾਰਾ ਇੱਕ ਸੌ ਤਰੇਹਠ ਜਿਹੜੀ ਬੀ ਐਨ ਐਸ ਹੈ ਉਹਦੇ ਅੰਡਰ ਵੀ ਅਸੀਂ ਆਰਡਰ ਕੀਤੇ ਨੇ, ਔਰ ਅ, ਜੇਕਰ ਅ, ਅਗਲੇ ਪੰਜ ਦਿਨਾਂ ਦੇ ਵਿੱਚ, ਕਿਸਾਨ ਵੀਰਾਂ ਨੂੰ ਮੇਰੀ ਬੇਨਤੀ ਹੈ ਕਿ ਅਗਲੇ ਪੰਜ ਦਿਨਾਂ ਦੇ ਵਿੱਚ ਉਹ ਆਪਣੇ ਆਪਣੇ ਖੇਤਾਂ ਦੇ ਵਿੱਚ ਜਿਹੜਾ ਉਹਨਾਂ ਨੇ ਪੋਰਸ਼ਨ ਮਿਲਾਇਆ ਹੈ ਰੋਡ ਦਾ, ਉਹਨੂੰ ਵਾਪਸ ਕਰ ਦੇਣ, ਰਿਸਟੋਰ ਕਰ ਦੇਣ, ਅਦਰਵਾਈਜ਼ ਅਸੀਂ ਕਾਨੂੰਨੀ ਕਾਰਵਾਈ ਵੀ ਕਰਾਂਗੇ।
ਮੈਂ ਸਭ ਤੋਂ ਵੱਧ ਲੈਂਦਾ। ਤੈਨੂੰ ਤਿੰਨ
ਸੋ ਮੈਂ ਪਹਿਲਾਂ ਅਪੀਲ ਕਰਦਾ ਹਾਂ ਕਿ ਕਿਸਾਨ ਵੀਰ ਅ, ਇਸ ਚੀਜ਼ ਨੂੰ ਸਮਝਦੇ ਹੋਏ ਕਿ ਉਹਨਾਂ ਦੇ ਇਸ ਸਟੈਪ ਦੇ ਨਾਲ ਅ, ਲੋਕਾਂ ਦਾ ਨੁਕਸਾਨ ਹੋ ਰਿਹਾ ਹੈ, ਟ੍ਰੈਫਿਕ ਦੇ ਐਕਸੀਡੈਂਟ ਵੱਧ ਰਹੇ ਨੇ, ਔਰ ਅ, ਜਿਹੜੀ ਰੋਡਸ ਨੇ ਉਹ ਕਿਉਂਕਿ ਜਦੋਂ ਖੇਤ ਦੇ ਵਿੱਚ ਪਾਣੀ ਲਗਾਉਂਦਾ ਹੈ ਕਿਸਾਨ ਤਾਂ ਜਿਹੜੇ ਉਹਦੇ ਕਿਨਾਰੇ ਹੁੰਦੇ ਨੇ ਸੜਕ ਦੇ, ਬਲੈਕ ਟੌਪ ਦੇ, ਉਹ ਵੀ ਜਿਹੜੇ ਉਹ ਖਤਮ ਹੁੰਦੇ ਆ, ਕਿਉਂਕਿ ਅ, ਥੱਲਿਓਂ ਮਿੱਟੀ ਜਿਹੜੀ ਖੁਰ ਜਾਂਦੀ ਹੈ, ਉਹਦੇ ਨਾਲ ਸੜਕਾਂ ਵੀ ਵਹਿੰਦੀਆਂ ਨੇ।
ਸਿਮ ਪਿਆ ਹੈ ਨਾ ਉਹਦੇ।
ਸੋ ਜਿਹੜਾ ਸਰਕਾਰ ਦਾ ਪੈਸਾ ਜਿਹੜਾ ਹੈ ਉਹ ਵੀ ਵੇਸਟ ਜਾਂਦਾ ਹੈ। ਬਾਰ-ਬਾਰ ਸੜਕਾਂ ਰਿਪੇਅਰ ਕਰਨੀਆਂ ਸਰਕਾਰ ਲਈ ਪੋਸੀਬਲ ਨਹੀਂ ਹੁੰਦੀਆਂ। ਸੋ ਇਸ ਕਰਕੇ ਮੇਰੀ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਹੈ ਕਿ ਉਹ ਆਪਣੇ ਆਪਣੇ ਖੇਤਾਂ ਦੇ ਨਾਲ ਲੱਗਦੇ ਬਰਮ ਜਿਹੜੇ ਨੇ ਉਹ ਪੂਰੇ ਕਰ ਦੇਣ।